ਮੇਰੇ ਕੋਲ ਮਰੂਤੀ ਤੋਂ ਲੈ ਕੇ ਫਾਰਚੂਨਰ, ਥਾਰ, ਬਲੈਰੋ,
ਹਰ ਤਰ੍ਹਾਂ ਦੀ ਗੱਡੀ ਮਿਲ ਠੀਕ ਹੈ ਜੀ।
ਹਰ ਇੱਕ ਤਰ੍ਹਾਂ ਦੀ ਗੱਡੀ ਮਿਲਦੀ। ਇਹ ਦੋ ਹਜ਼ਾਰ ਗਿਆਰਾਂ ਮਾਡਲ K ten ਜੇ, K ten ਮੇਰੇ ਕੋਲ ਤਿੰਨ ਜੇ। ਆ ਦੇਖੋ ਜੀ, ਦੋ i twenty ਹੈ, ਦੋਨੋਂ ਸਪੋਰਟਸ ਮਾਡਲ, ਪੈਟਰੋਲ 'ਚ ਮਾਡਲ ਬਰੀਜਾ Z D optional dual tone।
ਠੀਕ ਹੈ ਜੀ, ਟੌਪ
ਫਸਟ ਓਨਰ ਗੱਡੀ ਜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Vehicle Market ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਣੇ ਚੈਨਲ ਤੇ ਵਹੀਕਲ ਦੀ ਸੇਲ ਪਰਚੇਜ਼ ਦੀ ਐਡ ਪਾਈ ਜਾਂਦੀ ਹੈ ਜੀ। ਜੇ ਕਿਸੇ ਵੀਰ ਨੇ ਐਡ ਕਰਾਉਣੀ ਹੋਵੇ ਤਾਂ ਨੰਬਰ ਲੈਫਟ ਸਾਈਡ ਦੀ ਟੌਪ ਤੇ ਦਿੱਤਾ ਹੁੰਦਾ ਹੈ ਜੀ, ਪਚੱਤਰ ਜ਼ੀਰੋ ਚੁਰਾਸੀ ਜ਼ੀਰੋ ਬਤਾਲੀ ਜ਼ੀਰੋ ਨੌਂ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀਆਂ ਕਾਰਾਂ ਲੈ ਕੇ, ਛੋਟੇ ਬਜਟ ਵਾਲੀਆਂ ਕਾਰਾਂ ਵੀ ਤੇ ਵੱਡੀਆਂ ਕਾਰਾਂ ਵੀ। ਕਰਦੇ ਹਾਂ ਜੀ ਫਿਰ ਵੀਰ ਜੀ ਉਹਨਾਂ ਨਾਲ ਗੱਲਬਾਤ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ ਵਧੀਆ ਸਰ।
ਅੱਛਾ, ਨਾਮ ਦੱਸ ਦਿਓ ਆਪਣਾ।
ਮੇਰਾ ਨਾਮ ਸਮਰਪ੍ਰੀਤ ਕਾਰ ਬਾਜ਼ਾਰ।
ਠੀਕ ਹੈ ਜੀ।
ਕਾਹਨੂੰਵਾਨ ਰੋਡ, ਗੁਰਦਾਸਪੁਰ।
ਠੀਕ ਹੈ ਜੀ। ਅੱਛਾ, ਫੋਨ ਨੰਬਰ ਰਿਪੀਟ ਕਰ ਦਿਓ।
ਉਨਾਸੀ ਜ਼ੀਰੋ ਉੱਨੀ ਅਠਾਸੀ ਦੋ ਸੌ ਅਠੱਤਰ।
ਠੀਕ ਹੈ ਜੀ।
ਹਾਂਜੀ।
ਗੱਡੀਆਂ ਕਿਹੜੀ ਕਿਹੜੀਆਂ ਮਿਲ ਜਾਣਗੀਆਂ ਆਪਣੇ ਕੋਲ?
ਮੇਰੇ ਕੋਲ ਮਰੂਤੀ ਤੋਂ ਲੈ ਕੇ ਫਾਰਚੂਨਰ, ਥਾਰ, ਬਲੈਰੋ,
ਹਰ ਤਰ੍ਹਾਂ ਦੀ ਗੱਡੀ ਮਿਲ ਠੀਕ ਹੈ ਜੀ।
ਹਰ ਇੱਕ ਤਰ੍ਹਾਂ ਦੀ ਗੱਡੀ ਮਿਲਦੀ।
ਹੈਚਬੈਕ, ਸੈਡਾਨ, ਐਕਸਯੂਵੀ ਸਾਰੀਆਂ ਮਿਲ ਜਾਣਗੀਆਂ?
ਹਰੇਕ ਗੱਡੀ ਮਿਲਦੀ ਹੈ।
ਠੀਕ ਹੈ ਜੀ। ਅੱਛਾ, ਗੱਡੀਆਂ ਦਾ ਲੋਨ ਵਗੈਰਾ ਵੀ ਕਰਵਾ ਦਿੰਦੇ ਹੋ?
ਹਾਂਜੀ ਹਾਂਜੀ, ਲੋਨ ਦੀ ਫੈਸਿਲਿਟੀ ਫੁੱਲ ਹੈ ਭਾਜੀ।
ਠੀਕ ਹੈ ਜੀ। ਕਰੀਏ ਫਿਰ ਗੱਡੀਆਂ ਦੀ ਗੱਲਬਾਤ।
ਓਕੇ ਸਰ, ਓਕੇ
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਕਿਹੜੀ ਗੱਡੀ ਹੈ ਆਪਣੇ ਕੋਲ?
ਇਹ ਸਭ ਤੋਂ ਪਹਿਲੇ ਦੋ ਹਜ਼ਾਰ ਇੱਕੀ ਮਾਡਲ ਵੈਗਨਰ V X I।
ਠੀਕ ਹੈ ਜੀ।
ਹਾਂਜੀ।
ਦੋ ਹਜ਼ਾਰ ਇੱਕੀ ਮਾਡਲ ਹੈ।
ਵੈਗਨਰ V X I।
ਠੀਕ ਹੈ, ਕੰਡੀਸ਼ਨ ਦਿਖਾ ਦਈਏ ਜੀ ਇੱਕ ਵਾਰ?
ਹਾਂ ਹਾਂ, ਬਿਲਕੁਲ ਬਿਲਕੁਲ, ਦਿਖਾਓ ਸਰ।
ਸਾਫ ਸੁਥਰੀ ਗੱਡੀ ਪਈ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, P B ਪੈਂਤੀ ਪਠਾਨਕੋਟ ਨੰਬਰ ਹੈ ਜੀ। ਤੇ ਭਾਈ, ਕਿੰਨੇ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ?
ਇਹ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਜੀ ਗੱਡੀ।
ਠੀਕ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਵਧੀਆ ਕੰਡੀਸ਼ਨ ਹੈ ਗੱਡੀ ਦੀ। ਲੈ ਭਾਈ, ਕੀ ਪ੍ਰਾਈਸ ਹੋਣ ਜਾ ਰਿਹਾ ਫਿਰ?
ਇਹ ਗੱਡੀ ਦੇ ਦਾਂਗੇ ਸਾਢੇ ਚਾਰ ਲੱਖ ਰੁਪਏ ਦੀ ਜੀ।
ਸਾਢੇ ਚਾਰ ਲੱਖ ਦੀ ਦੋ ਹਜ਼ਾਰ ਇੱਕੀ ਮਾਡਲ ਵੈਗਨਰ ਹੈ ਜੀ। ਨੈਕਸਟ ਵੀਰ ਜੀ, ਇੱਕ ਵਾਰ ਗੱਡੀਆਂ ਦੱਸ ਦਿਓ ਆਪਣੇ ਕੋਲ ਕਿਹੜੀਆਂ ਕਿਹੜੀਆਂ ਮੌਕੇ ਤੇ ਖੜੀਆਂ ਜੇ।
ਇਹ ਦੋ ਹਜ਼ਾਰ ਗਿਆਰਾਂ ਮਾਡਲ K ten ਜੇ, K ten ਮੇਰੇ ਕੋਲ ਤਿੰਨ ਜੇ।
ਠੀਕ ਹੈ, ਤਿੰਨ K ten ਖੜੀਆਂ ਜੇ। ਸਵਿਫਟ ਡਿਜ਼ਾਇਰ ਵੀ ਖੜੀਆਂ ਆਪਣੇ ਕੋਲ?
ਡਿਜ਼ਾਇਰ ਖੜੀ ਜੇ ਦੋ ਹਜ਼ਾਰ ਚੌਦਾਂ ਮਾਡਲ।
ਠੀਕ ਹੈ ਜੀ।
ਹਾਂਜੀ।
ਆਹ ਤਾਂ ਪਹਿਲੀ ਲੁੱਕ ਵਾਲੀ K ten ਹੈ ਜੀ, ਇਹਦੀ ਕਰੀਏ ਗੱਲਬਾਤ?
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ K ten, ਪੁਰਾਣੀ ਸ਼ੇਪ 'ਚ, ਇਹਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਜੀ।
ਠੀਕ ਹੈ ਜੀ। ਕੰਡੀਸ਼ਨ ਪੱਖੋਂ ਗੱਡੀ ਬਹੁਤ ਸੋਹਣੀ ਹੈ।
ਬਿਲਕੁਲ ਓਕੇ ਹੈ, ਫਸਟ ਓਨਰ ਗੱਡੀ ਹੈ।
ਫਸਟ ਓਨਰ ਗੱਡੀ ਹੈ ਜੀ।
ਗੁਰਦਾਸਪੁਰ ਦਾ ਨੰਬਰ ਹੈ।
ਠੀਕ ਹੈ ਜੀ। ਗੱਡੀ ਉਵੇਂ ਵੀ ਸਾਂਭ ਕੇ ਚੱਲੀ ਹੋਈ ਹੈ। ਗੁਰਦਾਸਪੁਰ ਨੰਬਰ ਗੱਡੀ ਹੈ ਜੀ।
ਵੀਰ ਜੀ, ਇਹਦਾ ਕੀ ਪ੍ਰਾਈਸ ਹੋਣ ਜਾ ਰਿਹਾ ਹੈ?
ਇਹ ਇੱਕ ਲੱਖ ਸੱਤਰ ਹਜ਼ਾਰ ਦੀ ਗੱਡੀ ਦੇ ਦਾਂਗੇ ਜੀ।
ਸਿਰਫ ਤੇ ਸਿਰਫ ਇੱਕ ਲੱਖ ਸੱਤਰ ਹਜ਼ਾਰ ਦੀ ਆਲਟੋ K ten, ਦੋ ਹਜ਼ਾਰ ਗਿਆਰਾਂ ਮਾਡਲ। ਨੈਕਸਟ ਆਪਣੇ ਕੋਲ ਫੇਰ ਆ ਗਈ ਜੀ ਆਲਟੋ K ten.
ਦੋ ਹਜ਼ਾਰ ਤੇਰਾਂ ਮਾਡਲ,
ਇਹ ਫਸਟ ਓਨਰ ਹੈ ਜੀ?
ਫਸਟ ਓਨਰ ਫਸਟ ਓਨਰ ਗੱਡੀ ਜੇ,
ਠੀਕ ਹੈ ਜੀ।
ਦੋ ਲੱਖ ਪੰਜਾਹ ਹਜ਼ਾਰ ਦੀ ਗੱਡੀ ਦੇ ਦਾਂਗੇ ਜੀ।
ਦੋ ਹਜ਼ਾਰ ਤੇਰਾਂ ਮਾਡਲ ਆਲਟੋ K ten, condition ਦੇਖ ਸਕਦੇ ਹੋ, ਇੱਕਦਮ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ। ਢਾਈ ਲੱਖ ਰੁਪਇਆ ਪ੍ਰਾਈਸ ਰੱਖਿਆ ਵੀਰ ਜੀ ਉਹਨਾਂ ਨੇ। ਨੈਕਸਟ ਆ ਗਈ ਆਪਣੇ ਕੋਲ ਨਵੀਂ ਲੁੱਕ ਦੇ ਵਿੱਚ ਆਲਟੋ K ten.
ਦੋ ਹਜ਼ਾਰ ਸਤਾਰਾਂ model V X I, first owner ਗੱਡੀ।
ਠੀਕ ਹੈ ਜੀ। ਕੰਡੀਸ਼ਨ ਪੱਖੋਂ ਗੱਡੀ ਬਹੁਤ ਸੋਹਣੀ ਆ, ਦੇਖ ਸਕਦੇ ਹੋ। ਗੱਡੀਆਂ ਲਗਭਗ ਭਾਜੀ ਆਪਣੇ ਕੋਲ ਸਾਰੀਆਂ ਫਸਟ ਓਨਰ ਹੀ ਹੈ?
ਫਸਟ ਓਨਰ ਗੱਡੀਆਂ, ਲਗਭਗ ਸਾਰੀਆਂ ਗੱਡੀਆਂ ਟੋਟਲ ਫਸਟ ਓਨਰ ਹੈ।
ਠੀਕ ਹੈ ਜੀ। ਤੇ ਭਾਈ, ਇਹ ਦੋ ਹਜ਼ਾਰ ਸਤਾਰਾਂ ਮਾਡਲ ਦਾ ਕੀ ਪ੍ਰਾਈਸ ਹੋਣ ਜਾ ਰਿਹਾ?
ਤੇ ਦੋ ਲੱਖ ਸੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਦੋ ਲੱਖ ਸੱਤਰ ਹਜ਼ਾਰ ਦੀ ਆਲਟੋ K ten, ਦੋ ਹਜ਼ਾਰ ਸਤਾਰਾਂ ਮਾਡਲ। ਠੀਕ ਹੈ ਜੀ। ਨੈਕਸਟ ਆ ਗਈ ਆਪਣੇ ਕੋਲ
ਦੋ ਹਜ਼ਾਰ ਸੋਲਾਂ ਮਾਡਲ ਸਲੈਰੀਓ, ਗੁਰਦਾਸਪੁਰ ਦਾ ਨੰਬਰ ਹੈ।
ਠੀਕ ਹੈ ਠੀਕ ਹੈ ਜੀ। ਇਹ ਫਸਟ ਓਨਰ ਹੈ ਵੀਰ ਜੀ?
ਇਹ ਵੀ ਫਸਟ ਓਨਰ ਹੈ।
ਗੱਡੀਆਂ ਸਾਰੀਆਂ ਫਸਟ ਓਨਰ ਮਿਲਣਗੀਆਂ ਆਪਣੇ ਕੋਲੋਂ। ਦੇਖ ਸਕਦੇ ਹੋ, ਵਿੱਚੋਂ ਗੱਡੀ ਸਾਫ਼ ਸੁਥਰੀ ਪਈ ਹੈ। ਗੱਡੀਆਂ ਬਿਲਕੁਲ ਸਾਫ਼ ਸੁਥਰੀਆਂ ਤੇ ਸਾਂਭੀਆਂ ਹੋਈਆਂ ਤੇ ਫਸਟ ਓਨਰ ਨੇ ਸਾਰੀਆਂ, ਦੇਖ ਸਕਦੇ ਹੋ। ਪ੍ਰਾਈਸ ਹੋਣ ਜਾ ਰਿਹਾ?
ਦੋ ਤਿੰਨ ਲੱਖ ਪੱਚੀ ਹਜ਼ਾਰ ਦੀ।
ਤਿੰਨ ਲੱਖ ਪੱਚੀ ਹਜ਼ਾਰ ਦੀ ਸਲੈਰੀਓ।
ਮਾਡਲ ਦੋ ਹਜ਼ਾਰ ਸੋਲਾਂ ਦਸੰਬਰ।
ਠੀਕ ਹੈ, ਦੋ ਹਜ਼ਾਰ ਸੋਲਾਂ ਦਸੰਬਰ ਦੀ ਹੈ ਜੀ।
ਹਾਂ, ਇਹ ਦੋ ਡਿਜ਼ਾਇਰ ਹੈ ਗੱਡੀ, ਫਸਟ ਓਨਰ, ਗੁਰਦਾਸਪੁਰ ਦਾ ਲੋਕਲ ਨੰਬਰ ਹੈ।
ਠੀਕ ਹੈ ਜੀ। ਮਾਡਲ ਕਿੰਨਾ ਹੈ ਜੀ ਇਹ?
ਦੋ ਹਜ਼ਾਰ ਚੌਦਾਂ ਡੀਜ਼ਲ।
ਦੋ ਹਜ਼ਾਰ ਚੌਦਾਂ ਮਾਡਲ ਡੀਜ਼ਲ ਗੱਡੀ ਹੈ ਜੀ। ਕੰਡੀਸ਼ਨ ਬਹੁਤ ਸੋਹਣੀ ਹੈ, ਸਾਫ ਸੁਥਰੀ ਗੱਡੀ ਪਈ ਹੋਈ ਹੈ ਜੀ। ਗੁਰਦਾਸਪੁਰ ਨੰਬਰ ਗੱਡੀ ਹੈ। ਇਹਦਾ ਬਾਈ ਕੀ ਪ੍ਰਾਈਸ ਹੋਣ ਜਾ ਰਿਹਾ?
ਇਹ ਚਾਰ ਲੱਖ ਤੀਹ ਹਜ਼ਾਰ ਦੀ।
ਚਾਰ ਲੱਖ ਤੀਹ ਹਜ਼ਾਰ ਦੀ। ਮਾਣ ਤਾਣ ਹੋ ਜਾਏਗਾ ਬਾਕੀ ਮੌਕੇ?
ਉਹ ਜੋ ਮੌਕੇ ਤੇ ਸਾਰੀ ਗੱਡੀਆਂ ਦਾ ਮਾਣ ਤਾਣ ਹੋਊਗਾ।
ਠੀਕ ਹੈ ਜੀ। ਦੇਖ ਸਕਦੇ ਹੋ, ਗੱਡੀਆਂ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਸਾਰੀਆਂ ਦੀ। ਨੈਕਸਟ ਆ ਗਈ ਜੀ ਆਪਣੇ ਕੋਲ ਸਵਿਫਟ।
ਸਵਿਫਟ ਦੋ ਹਜ਼ਾਰ ਬਾਰਾਂ model V X I petrol, first owner ਗੱਡੀ।
ਠੀਕ ਹੈ ਜੀ। ਗੱਡੀਆਂ ਲਗਭਗ ਸਾਰੀਆਂ ਹੀ ਫਸਟ ਓਨਰ ਨੇ। ਪਠਾਨਕੋਟ ਨੰਬਰ ਗੱਡੀ ਹੈ ਜੀ। ਇਹਦਾ ਭਾਈ ਕੀ ਪ੍ਰਾਈਸ ਹੋਣ ਜਾ ਰਿਹਾ?
ਇਹ ਸੇਲ ਕਰਤੀ ਹੋਈ ਹੈ ਤਿੰਨ ਲੱਖ ਪੱਚੀ ਹਜ਼ਾਰ ਦੀ ਹੁਣੇ।
ਠੀਕ ਹੈ, ਸੇਲ ਹੋ ਗਈ ਹੈ ਤਿੰਨ ਲੱਖ ਪੱਚੀ ਹਜ਼ਾਰ ਦੀ।
ਹਾਂ,
ਠੀਕ ਹੈ ਜੀ। ਨੈਕਸਟ ਆ ਗਈ ਆਪਣੇ ਕੋਲ ਫਿਰ ਸਵਿਫਟ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੈਟਰੋਲ ਤੇ।
ਠੀਕ ਹੈ ਜੀ।
ਹਾਂਜੀ, ਬਹੁਤ ਓਕੇ ਹੈ ਕੰਡੀਸ਼ਨ ਬਿਲਕੁਲ।
ਕੰਡੀਸ਼ਨ ਇਹਦੀ ਵੀ ਬਹੁਤ ਸੋਹਣੀ ਹੈ, ਕੰਡੀਸ਼ਨ ਦੇਖ ਸਕਦੇ ਹੋ।
ਇਹਦਾ ਭਾਜੀ ਕੀ ਪ੍ਰਾਈਸ ਹੋਣ ਜਾ ਰਿਹਾ ਹੈ?
ਇਹ ਸਾਢੇ ਚਾਰ।
ਸਾਢੇ ਚਾਰ ਲੱਖ ਦੀ ਦੋ ਹਜ਼ਾਰ ਪੰਦਰਾਂ ਮਾਡਲ ਸਵਿਫਟ ਹੈ ਜੀ।
ਹਾਂਜੀ। ਆ ਦੇਖੋ ਜੀ, ਦੋ ਆਈ ਟਵੰਟੀ ਹੈ, ਦੋਨੋਂ ਸਪੋਰਟਸ ਮਾਡਲ ਪੈਟਰੋਲ 'ਚ।
ਠੀਕ ਹੈ ਜੀ।
ਇਹ ਹੈਗੀ ਆ ਉੱਨੀ ਬਟਾ ਵੀਹ।
ਠੀਕ ਹੈ।
ਆ ਹੈਗੀ ਹੈ ਅਠਾਰਾਂ ਬਟਾ ਉੱਨੀ।
ਠੀਕ ਹੈ ਜੀ।
ਫਸਟ ਓਨਰ ਗੱਡੀਆਂ ਦੋਨੋਂ।
ਦੋਨੋਂ ਗੱਡੀਆਂ ਫਸਟ ਓਨਰ ਹੈ ਜੀ। ਠੀਕ ਹੈ ਜੀ।
ਫੁੱਲ ਇੰਸ਼ੋਰੈਂਸ ਹੈ, ਬਿਲਕੁਲ untouch, bumper to bumper original.
ਕੰਡੀਸ਼ਨ Untouch ਗੱਡੀਆਂ ਜੀ?
ਹਾਂ, ਅਨਟੱਚ ਗੱਡੀਆਂ ਬਿਲਕੁਲ, ਬੰਪਰ ਟੂ ਬੰਪਰ ਓਰੀਜਨਲ,
ਭਾਈ ਹੁਣੀ ਬਿਲਕੁਲ ਗਰੰਟੀ ਦੇ ਰਹੇ, ਅਨਟੱਚ ਗੱਡੀਆਂ ਨੇ, ਬਿਲਕੁਲ ਓਰੀਜਨਲ ਗੱਡੀਆਂ, ਠੀਕ ਹੈ ਜੀ।
ਫੁਲ ਗਰੰਟੀ।
ਤੇ ਭਾਈ ਪ੍ਰਾਈਸ ਕੀ ਹੋਣ ਜਾ ਰਿਹਾ ਇਹਨਾਂ ਦੇ?
ਇਹ ਛੇ ਲੱਖ ਰੁਪਏ ਦੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਅਠਾਰਾਂ ਮਾਡਲ, ਉੱਨੀ ਮਾਡਲ, ਸਾਢੇ ਛੇ ਲੱਖ ਰੁਪਏ ਦੀ।
ਠੀਕ ਹੈ ਜੀ, ਉੱਨੀ ਮਾਡਲ ਸਾਢੇ ਛੇ ਲੱਖ ਦੀ ਆਈ ਟਵੰਟੀ। ਨੈਕਸਟ ਆ ਗਈ ਜੀ ਆਪਣੇ ਕੋਲ ਆਈ ਦਸ।
ਇਹ ਆ ਗਈ ਜੀ ਦੋ ਹਜ਼ਾਰ ਚੌਦਾਂ ਬਟਾ ਪੰਦਰਾਂ i ten Grand Sports, push button start.
ਠੀਕ ਹੈ ਜੀ।
ਹਾਂਜੀ, ਹਾਂਜੀ।
ਪੁਸ਼ ਬਟਨ ਸਟਾਰਟ ਗੱਡੀ ਹੈ ਜੀ। ਕੰਡੀਸ਼ਨ ਦਿਖਾ ਦਿੰਦੇ ਹਾਂ ਇੱਕ ਵਾਰ। ਲਓ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਖੜੀ ਹੈ, ਸਕਰੀਨ ਲੱਗੀ ਹੋਈ ਹੈ, ਟੌਪ ਮਾਡਲ ਗੱਡੀ ਹੈ, ਦੋ ਹਜ਼ਾਰ ਚੌਦਾਂ ਮਾਡਲ। ਇਹਦਾ ਭਾਈ ਕੀ ਪ੍ਰਾਈਸ ਹੋਣ ਜਾ ਰਿਹਾ ਹੈ?
ਇਹ ਤਿੰਨ ਲੱਖ ਪੱਚੀ ਹਜ਼ਾਰ ਦੀ ਦੇ ਦਾਂਗਾ ਜੀ ਗੱਡੀ।
ਸਵਾ
ਅਨਟੱਚ ਗੱਡੀ ਜੇ, ਬੰਪਰ ਟੂ ਬੰਪਰ ਓਰੀਜਨਲ ਹੋਏਗੀ, ਜੈਨੂਇਨ ਚੱਲੀ ਹੋਏਗੀ ਛਿਹੱਤਰ ਹਜ਼ਾਰ ਕਿਲੋਮੀਟਰ।
ਠੀਕ ਹੈ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਕਾਰ ਹੈ ਜੀ। ਨੰਬਰ ਭਾਈ ਹੋਣਾਂ ਦਾ ਸਕਰੀਨ ਤੇ ਚੱਲ ਰਿਹਾ ਹੈ, ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਨੈਕਸਟ ਆ ਗਈ ਜੀ ਆਪਣੇ ਕੋਲ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਰੈਪਿਡ ਆ ਗਈ ਜੀ।
ਠੀਕ ਹੈ ਜੀ।
ਫਸਟ ਓਨਰ ਗੱਡੀ ਜੇ ਵੀ, ਇਹ ਚਾਰ ਲੱਖ ਰੁਪਏ ਦੀ ਗੱਡੀ ਦੇ ਦਿਆਂਗੇ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਰੈਪਿਡ ਸਿਰਫ ਤੇ ਸਿਰਫ ਚਾਰ ਲੱਖ ਦੀ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਹੈ ਗੱਡੀ ਦੀ।
ਇੱਕ ਦੋ ਸਿਆਜ਼ ਖੜੀਆਂ ਜੇ, ਇੱਕ ਸਤਾਰਾਂ ਖੜੀ ਜੇ, ਇੱਕ ਦੋ ਹਜ਼ਾਰ ਚੌਦਾਂ ਮਾਡਲ ਖੜੀ ਜੇ, ਦੋਨੋਂ ਡੀਜ਼ਲ ਹੈ।
ਠੀਕ ਹੈ ਜੀ। ਦੋਨੋਂ ਡੀਜ਼ਲ ਵਰਜ਼ਨ ਨੇ। ਠੀਕ ਹੈ ਜੀ। ਨੰਬਰ ਇੱਕ ਗੁਰਦਾਸਪੁਰ ਦਾ ਹੈ ਜੀ, ਇੱਕ ਪਠਾਨਕੋਟ ਦਾ ਹੈ। ਕੰਡੀਸ਼ਨ ਬਹੁਤ ਸੋਹਣੀ ਹੈ ਗੱਡੀਆਂ ਦੀ। ਇਹ ਵੀ ਭਾਈ ਫਸਟ ਓਨਰ ਨੇ?
ਇਹ ਦੋਨੋਂ ਫਸਟ ਓਨਰ ਗੱਡੀਆਂ।
ਠੀਕ ਹੈ ਜੀ। ਤੇ ਭਾਈ ਪ੍ਰਾਈਸ ਹੀ ਕਰ ਲਈ ਇਹਨਾਂ ਦੀ ਗੱਲਬਾਤ?
ਹਾਂਜੀ ਹਾਂਜੀ ਪ੍ਰਾਈਸ ਇਹਦੇ ਸਾਢੇ ਚਾਰ ਲੱਖ ਰੁਪਏ ਦੀ ਚੌਦਾਂ ਮਾਡਲ ਦੇ ਦਿਆਂਗੇ ਜੀ।
ਠੀਕ ਹੈ ਜੀ।
ਤੇ ਸਾਢੇ ਛੇ ਲੱਖ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ ਜੀ।
ਠੀਕ ਹੈ ਜੀ। ਮਾਡਲ ਰਿਪੀਟ ਕਰ ਦਿਓ ਇਹਦਾ।
ਦੋ ਹਜ਼ਾਰ ਸਤਾਰਾਂ ਮਾਡਲ।
ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਹੈ ਜੀ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, ਨਵਿਆਂ ਵਰਗੀ ਗੱਡੀ ਹੈ। ਨੈਕਸਟ ਕਿਹੜੀ ਗੱਡੀ ਹੈ ਵੀਰ ਜੀ ਆਪਣੇ ਕੋਲ?
ਇਹ ਆ ਗਈ ਜੀ ਦੋ ਹਜ਼ਾਰ ਸਤਾਰਾਂ model Brezza Z D I optional dual tone,
ਠੀਕ ਹੈ ਜੀ। ਟੌਪ ਮਾਡਲ।
ਫਸਟ ਓਨਰ ਗੱਡੀ ਜੇ।
ਠੀਕ ਹੈ ਜੀ। ਕੰਡੀਸ਼ਨ ਪੱਖੋਂ ਬਹੁਤ ਸੋਹਣੀ ਗੱਡੀ ਹੈ, ਟੌਪ ਮਾਡਲ ਗੱਡੀ ਹੈ ਜੀ, Z D I plus ਤੁਹਾਨੂੰ ਪਤਾ ਹੋਏਗਾ। ਅੰਦਰੋਂ ਗੱਡੀ ਬਿਲਕੁਲ ਸਾਫ਼ ਸੁਥਰੀ ਪਈ ਹੋਈ ਹੈ ਜੀ। ਇਹਦਾ ਭਾਈ ਕੀ ਪ੍ਰਾਈਸ ਹੋਣ ਜਾ ਰਿਹਾ ਹੈ?
ਇਹ ਸਾਢੇ ਛੇ ਲੱਖ ਰੁਪਏ ਦੀ ਜੈਸ ਨੂੰ ਦੇ ਦਾਂਗੇ ਜੀ।
ਠੀਕ ਹੈ ਜੀ, ਯੈਸ ਨੋ ਦਾ ਰੇਟ ਦੇ ਦਿੱਤਾ ਭਾਈ ਨੇ ਸਾਢੇ ਛੇ ਲੱਖ ਰੁਪਈਆ, ਫਸਟ ਓਨਰ ਬਰੇਜ਼ਾ ਗੱਡੀ ਹੈ ਜੀ।
ਬਾਕੀ ਨੰਬਰ ਵੀਰ ਜੀ ਉਹਨਾਂ ਸਕਰੀਨ ਤੇ ਦਿੱਤਾ ਹੋਇਆ ਜੀ। ਜੇ ਕੋਈ ਜਾਣਕਾਰੀ ਲੈਣੀ ਹੈ ਗੱਡੀਆਂ ਵਾਸਤੇ ਜਾਂ ਕੋਈ ਗੱਡੀ ਪਸੰਦ ਹੈ, ਖਰੀਦਣੀ ਹੈ ਕਿਸੇ ਵੀਰ ਨੇ, ਤਾਂ ਵੀਰ ਜੀ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ।